ਬਹੁਤ ਬਹੁਤ ਧੰਨਵਾਦੀ ਹਸਰਨਾ ਸਭ ਤੋਂ ਪਹਿਲਾਂ ਸਾਡੇ ਪੂਰੀ ਪੰਚਾਇਤ ਦਾ ਐਮਐਲਏ ਸਾਹਿਬ ਦਾ ਐਚਐਸਓ ਸਾਹਿਬ ਦਾ ਜਿਨ੍ਹਾਂ ਨੇ ਇੰਨਾ ਸਤਿਕਾਰ ਮਾਨ ਸਤ ਕਰ ਦਿੱਤਾ ਬਹੁਤ ਹੀ ਬਹੁਤ ਮੈਂ ਧੰਨਵਾਦ ਕਰਦਾ ਉਹਨਾਂ ਦਾ ਮੈਂ ਸਾਰੀ ਪੰਚਾਇਤ ਦਾ ਪੰਚਾਇਤੀ ਮੈਂਬਰ ਦਾ ਜੀ ਇਸ ਕਰਨਾ ਸਭ ਤੋਂ ਪਹਿਲਾਂ ਬਾਤ ਤੁਸੀਂ ਆਦੇ ਸੱਪਰਬਾਈ ਦਾ ਸੋ ਸੁਣ ਬਤਨ ਸਮੇਂ ਦੇ ਜਿੱਦ ਕਨਾ ਬਾਕਸਿੰਗ ਕਰਦੇ ਸੀ ਕਿ ਵਰਲਡ ਰਿਕਾਰਡ ਕੈਂਪ ਕਰਕੇ ਆਏ ਹੋ ਹਾਂਜੀ ਕਿਵੇਂ ਸਾਰਾ ਇਹ ਕੀਤਾ ਮੈਨੂੰ 9 ਸਾਲ ਹੋ ਗਏ ਜਿਸ ਗੇਮ ਦੇ ਵਿੱਚ ਬੌਕਸਿੰਗ ਦੇ ਵਿੱਚ ਬੌਕਸਿੰਗ ਤੋਂ ਨਾਲ-ਨਾਲ ਮੈਂ ਪਾਵਰ ਸਲੈਪ ਦੀ ਗੇਮ ਕੀਤੀ ਮੇਰਾ ਫਰਸਟ ਮੈਚ ਸੀਗਾ ਪੰਕਜ ਖੰਨਾ ਜੀ ਪ੍ਰੋਮੋਟਰ ਨੇ ਸਾਡੇ ਦਿੱਲੀ ਤੋਂ ਉਹਨਾਂ ਦੇ ਅੰਡਰ ਮੈਂ ਰਹਿ ਕੇ ਪਾਵਰ ਸਾਹਿਬ ਸੌਦੀਆ ਅਰਬ ਦੇ ਵਿੱਚ ਕੀਤਾ ਉਹਦੇ ਵਿੱਚ ਮੈਂ ਸੈਕੰਡ ਰਾਉਂਡ ਦੇ ਵਿੱਚ ਯੂਐਸਏ ਦੇ ਅਮਰੀਕਾ ਦੇ ਪਲੇਅਰ ਨੂੰ ਮੈਂ ਨੌਕਆਊਟ ਕੀਤਾ ਸੈਕੰਡ ਰਾਉਂਡ ਦੇ ਵਿੱਚ ਹੀ ਹਾਂਜੀ ਜੁਲੀ ਮਟਾਰ ਹਾਂਜੀ ਜੇਕਰ ਮੈਂ ਤੁਹਾਡੀ ਗੱਲ ਕਰਾਂ ਦੇਖੋ ਉਸ ਤਾਰਾ ਤੋਂ ਨਾ ਇਹ ਬਹੁਤ ਮਾਈਲੇ ਵੱਡੇ ਮਾਇਨੇਸ ਚ ਆਉਂਦੇ ਹਾਂ ਜੀ ਸਪੋਰਟ ਕਿਸ ਦੀ ਰਹੀ ਇਸ ਤੱਕ ਬਹੁਤ ਨਹੀਂ ਪੂਰੀ ਸਪੋਰਟ ਸਾਡੇ ਪੂਰੇ ਪਰਿਵਾਰ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਜੀ ਪੂਰੀ ਪਿੰਡ ਦੀ ਸਪੋਰਟ ਬਹੁਤ ਵਧੀਆ ਰਹੀ ਪਿੰਡ ਦੀ ਸਪੋਰਟ ਪਿੰਡ ਬਹੁਤ ਵਧੀਆ ਅੱਗੇ ਵੀ ਪਹਿਲਾਂ ਵੀ ਪਿੰਡ ਨੇ ਬਹੁਤ ਸਪੋਰਟ ਕੀਤੀ ਸਾਡੀ ਜੀ ਪੰਚਾਇਤ ਨੇ ਬਹੁਤ ਵਧੀਆ ਸਪੋਰਟ ਰਹੀ ਸਾਡੀ ਇਸਾ ਇਹ ਚੀਜ਼ ਦੇ ਵਿੱਚ ਤੇ ਮੈਨੂੰ ਘਟ ਤੋਂ ਘਟ ਕਰ ਤੋਂ ਅੱਜ 10 11 ਸਾਲ ਹੋ ਗਏ ਮਿਲਕਰ ਤੋਂ ਨਿਕਲੇ ਹੋਏ ਇਸ ਗੇਮ ਦੇ ਕਰਕੇ ਤੇ ਅੱਗੇ ਵੀ ਹੋਰ ਵੀ ਨਾਮ ਇਸ ਗੇਮ ਦੇ ਵਿੱਚ ਹੋਰ ਬਣਾਉਣਾ ਹੋਰ ਵਧੀਆ ਨਾਮ ਰੋਸ਼ਨ ਕਰਨਾ ਇਸ ਗੇਮ ਨੂੰ ਸਮਝ ਪਤਾ ਲਗੇ ਤੁਸੀਂ ਵੀਆਈਪੀ ਆ ਬੈਠੇ ਹੋਈ ਐਸਪੈਕਟਰ ਵੀਓ ਕਿਵੇਂ ਮੈਨੇਜ ਕਰਦੇ ਹੋ ਸਾਡੇ ਇਹਦੇ ਵਿੱਚ ਇਦਾਂ ਜੀ ਡਿਊਟੀ ਤੋਂ ਜਾਣ ਤੋਂ ਪਹਿਲਾਂ ਸਵੇਰੇ 6:30 ਉਠੀ ਦਾ 2.5 ਘੰਟੇ ਸਵੇਰੇ ਟ੍ਰੇਨਿੰਗ ਹੁੰਦੀ ਹੈ 2.5 ਸ਼ਾਮੀ ਦਾ ਫਿਰ ਡਿਊਟੀ ਤੋਂ ਆ ਕੇ ਬਾਅਦ ਫਿਰ ਟ੍ਰੇਨਿੰਗ ਕਰੀ ਦੇ 2.5 ਘੰਟੇ ਜ਼ਿਆਦਾਤਰ ਪਲੇਅਰ ਦੇਖੋ ਇਹ ਡਿਮਾਂਡ ਕਰਦੇ ਕਿ ਸਾਨੂੰ ਸਰਕਾਰੀ ਜੌਬ ਹੈ ਹਾਂਜੀ ਸਰਕਾਰੀ ਜੌਬ ਦੇ ਨਾਲ ਨਾਲ ਐਸਕੇਲੇਬਲੀ ਕਿਵੇਂ ਬੋੜਾ ਹੋਇਆ ਕਿਹੜੀ ਉਹ ਕਰਨਾ ਸੀ ਜਿਸ ਤੋਂ ਤੁਸੀਂ ਪ੍ਰਭਾਵਤ ਹੋ ਕੇ ਇਸ ਪਾਸੇ ਅਛੇ ਨੇ ਮੇਰਾ ਇਹਦੇ ਵਿੱਚ ਮੇਰਾ ਸ਼ੁਰੂ ਤੋਂ ਹੀ ਮੈਨੂੰ ਬਹੁਤ ਜ਼ਿਆਦਾ ਸੀ ਪਹਿਲਾਂ ਮੈਂ ਇਸ ਤੋਂ ਪਹਿਲਾਂ ਮੈਂ ਕਬੱਡੀ ਦੇ ਪਲੇਅਰ ਰਿਆਂ ਜੀ ਮੈਂ ਫਿਰ ਉਸ ਤੋਂ ਬਾਅਦ ਬਾਕਸਿੰਗ ਦੇ ਵਿੱਚ ਬਾਕਸਿੰਗ ਤੋਂ ਬਾਅਦ ਹੁਣ ਮੈਂ ਪਾਵਰ ਸਲੈਪ ਦੇ ਨਾਲ-ਨਾਲ ਬਾਕਸਿੰਗ ਨਾਲ-ਨਾਲ ਪਾਵਰ ਸਲੈਪ ਕਰ ਰਿਹਾ ਹਾਂ ਮੈਂ ਹੁਣ ਤੱਕ ਵਰਲਡ ਦੇ 13 13 ਕੰਟਰੀਆਂ ਦੇ ਵਿੱਚ ਮੈਂ ਖੇਡ ਚੁੱਕਿਆ ਪੂਰਾ ਨਾਮ ਰੋਸ਼ਨ ਕੀਤਾ ਉਸੇ ਮੈਂ ਇੰਡੀਆ ਦੇ ਨਾਲ-ਨਾਲ ਪੂਰੇ ਪੰਜਾਬ ਦਾ ਨਾਮ ਵੀ ਪੰਜਾਬ ਦੇ ਨਾਲ ਮੇਰੇ ਪੂਰੇ ਪਿੰਡ ਦਾ ਨਾਮ ਵੀ ਪੂਰਾ ਨਾਮ ਰੋਸ਼ਨ ਹੋ ਰਿਹਾ ਜੀ ਤੇ ਜੇ ਕਿ ਤੁਹਾਡੇ ਜਿਹੜੇ ਕੋਚ ਨੇ ਉਹਨਾਂ ਦੀ ਗੱਲ ਕਰਾਂ ਕੌਣ ਨੇ ਤੇ ਕਿੰਨਾ ਟਾਈਮ ਜਿਹੜੀ ਪ੍ਰੈਕਟਿਸ ਕਰਵਾਈ ਹੈ ਮੇਰੇ ਕੋਚ ਅਕਲਦੀਪ ਸਿੰਘ ਜੀ ਇੰਟਰਨੈਸ਼ਨਲ ਉਹ ਖੁਦ ਰੇਲਵੇ ਡਿਪਾਰਟਮੈਂਟ ਦੇ ਵਿੱਚ ਨੇ ਦੇ ਪਾਵਰ ਸਲਾਬ ਦੇ ਸਾਡੇ ਕੋਚ ਨੇ ਪੰਕਜ ਖੰਨਾ ਜੀ ਜੋ ਦਿੱਲੀ ਦੇ ਵਿੱਚ ਨੇ ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਸਾਊਦੀ ਅਰਬੀਆ ਦੇ ਵਿੱਚ ਮੇਰੀ ਫਾਈਟ ਜਿੱਤ ਹਾਸਲ ਕਰਵਾਈ ਜਨਾਂ ਕਿਉਂਕਿ ਮੈਂ ਨੈਸ਼ਨਲ ਲੈਵਲ ਦੀ ਗੱਲ ਕਰ ਰਿਹਾ ਜਦੋਂ ਤੁਸੀਂ ਵਿਦੇਸ਼ ਤੋਂ ਇੱਥੇ ਇੰਡੀਆ ਪਹੁੰਚਦੇ ਹੋ ਹਾਂਜੀ ਕਿਵੇਂ ਦਾ ਮਾਹੌਲ ਸੀ ਤੁਸੀਂ ਸਾਨੂੰ ਬਤਲਾਈਏ ਦਿੱਲੀ ਨੀਤ ਰਹਿੰਦਾ ਰਹਿਣਾ ਕਿਵੇਂ ਦਾ ਹੈ ਕਿਵੇਂ ਦਾ ਮਾਹੌਲ ਸੀ ਨਹੀਂ ਉੱਥੇ ਇਹ 에ਅਰਪੋਰਟ ਪਹੁੰਚਦੇ ਬਹੁਤ ਵਧੀਆ ਮਾਹੌਲ ਸੀ ਉੱਥੇ ਜੀ ਬਹੁਤ ਵਧੀਆ ਲੋਕਾਂ ਨੇ ਸਵਾਗਤ ਕੀਤਾ ਬਹੁਤ ਵਧੀਆ ਰਿਹਾ ਜਲੰਧਰ ਦੇ ਵਿੱਚ ਪਹੁੰਚਦੇ ਮੈਂ ਖਾਲਸਾ ਕਾਲਜ ਦੇ ਵਿੱਚ ਰਹਿਣਾ ਉੱਥੇ ਮੈਂ ਜੇ ਕੋਚ ਵੀ ਮੈਂ ਉੱਥੇ ਟ੍ਰੇਨਿੰਗ ਖੁਦ ਵੀ ਟ੍ਰੇਨਿੰਗ ਦਿੰਨਾ ਮੈਂ ਜੀ ਉੱਥੇ ਬੌਕਸਿੰਗ ਦੀ ਤੇ ਉੱਥੇ ਖਾਲਸਾ ਕਾਲਜ ਦੇ ਵੱਲੋਂ ਵੀ ਬਹੁਤ ਵਧੀਆ ਸਪੋਰਟ ਦਿੱਤੀ ਤੇ ਖਾਲਸਾ ਕਾਲਜ ਤੋਂ ਬਾਅਦ ਮੈਂ ਇੱਥੇ ਪਿੰਡ ਆਇਆ ਪਿੰਡ ਵਾਲਿਆਂ ਨੇ ਤਾਂ ਬਹੁਤ ਵਧੀਆ ਸਵਾਗਤ ਕੀਤਾ ਜੀ ਇਸ ਤੋਂ ਬਾਅਦ ਅਗਲਾ ਨਿਸ਼ਾਨਾ ਕੀ ਹੈ ਜੀ ਇਸ ਤੋਂ ਬਾਅਦ ਅਗਲਾ ਨਿਸ਼ਾਨਾ ਇਹ ਹੈ ਮੈਂ ਆਦੇ ਪਿੰਡ ਦਾ ਪੰਜਾਬ ਦਾ ਪੂਰੇ ਇੰਡੀਆ ਦਾ ਨਾਮ ਹੈ ਅੱਗੇ ਪੂਰੇ ਵਰਲਡ ਦੇ ਵਿੱਚ ਚਮਕਾਉਣਾ ਜੀ ਇਸ ਤੋਂ ਬਾਅਦ ਅਨ ਦੇਖਣ ਇਸ ਵਾਰ ਮੈਂ ਸਫਤਾ ਧੰਨਵਾਦ ਕਰਨਾ ਚਾਹਨਾ ਪੂਰੀ ਪੰਚਾਇਤ ਮੈਂਬਰਾਂ ਦੇ ਮੇਰੇ ਪਿੰਡ ਵਾਸੀਆਂ ਦਾ ਮੇਰੇ ਪ੍ਰਮੋਟਰ ਦਾ ਮੇਰੇ ਕੋਚ ਦਾ ਮੇਰੇ ਮਾਤਾ ਪਿਤਾ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ ਤੇ ਅੱਜ ਮੈਂ ਇੱਥੇ ਮਕਾਮ ਤੱਕ ਹਾਸਲ ਕੀਤਾ ਅੱਜ ਅਸੀਂ ਪਿੰਡ ਸੈਦੋ ਦੇ ਕਿਹਦੇ ਗਰਾਊਂਡ ਵਿੱਚ ਇਕੱਤਰ ਹੋਏ ਹਾਂ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਸੈਦੋ ਦੇ ਦਾ ਜੰਪਲ ਔਰ ਇਸੇ ਹੀ ਗਰਾਊਂਡ ਦੀ ਉਪਜ ਸਦਾਿਤ ਜਸਕਰਨ ਸਿੰਘ ਇੱਕ ਬਹੁਤ ਵੱਡੀ ਜਿੱਤ ਹਾਸਲ ਕਰਕੇ ਆਏ ਨੇ ਜਿਹੜੀ ਕਿ ਪਾਵਰ ਸਲੈਪ ਦੇ ਨਾਮ ਨਾਲ ਜਾਣੀ ਜਾਂਦੀ ਹੈ ਆ ਅਰਬ ਦੇ ਵਿੱਚ ਆਪੂਤਾਪੀ ਕੰਟਰੀ ਦੇ ਵਿੱਚ ਮੁਕਾਬਲੇ ਹੋਏ ਜਿੱਥੋਂ ਜਸਕਰਨ ਸਿੰਘ ਜਿੱਤ ਹਾਸਲ ਕਰਕੇ ਆਏ ਨੇ ਮੈਂ ਜਸਕਰਨ ਸਿੰਘ ਇਹਨਾਂ ਦੇ ਪਿਤਾ ਜੀ ਖੜੇ ਨੇ ਸਰਦਾਰ ਮਿੱਟੂ ਸਿੰਘ ਜੀ ਇਹਨਾਂ ਨੂੰ ਸਮੁੱਚੇ ਪਰਿਵਾਰ ਨੂੰ ਸਮੁੱਚੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿਨਾ ਔਰ ਜੇ ਮੈਂ ਜਸਕਰਨ ਸਿੰਘ ਜੀ ਬਾਰੇ ਦੱਸਾਂ ਤਾਂ ਬੀਸਿਕਲੀ ਇਹ ਵੀ ਆਈ ਨੇ ਬੈਟ ਨੇ ਇਨਸਪੈਕਟਰ ਨੇ ਗਵਰਨਮੈਂਟ ਜੌਬ ਦੇ ਵਿੱਚ ਨੇ ਗਵਰਨਮੈਂਟ ਜੌਬ ਦੇ ਵਿੱਚ ਹੋਣ ਦੇ ਬਾਵਜੂਦ ਇਹ ਨਾਲ-ਨਾਲ ਗੇਮ ਕਰਦੇ ਨੇ ਤਕਰੀਬਨ 14 ਕੰਟਰੀ ਦੇ ਵਿੱਚ ਇੱਕ ਗੇਮ ਖੇਡ ਕੇ ਆਏ ਨੇ ਔਰ ਜਿੱਤ ਕੇ ਵੀ ਆਏ ਨੇ ਰੈਸਲਿੰਗ ਕਰਦੇ ਨੇ ਨਾਲ-ਨਾਲ ਬੜੇ ਚੰਗੇ ਇਨਸਾਨ ਐ ਇਸ ਤੋਂ ਹੋਰ ਵੱਡੀ ਗੱਲ ਹੈ ਕਿਉਂਕਿ ਮੇਰਾ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਵਾਅ ਵਾਸਤਾ ਔਰ ਅੱਜ ਇਹਨਾਂ ਨੂੰ ਵਧਾਈ ਦੇਣ ਵਾਲਿਆਂ ਦੇ ਵਿੱਚ ਜਿੱਥੇ ਸਰਦਾਰ ਪੂਰ ਸਿੰਘ ਜੀ ਐਸਟੀਓ ਨੇ ਹਰ ਸਿੰਘ ਵਾਲਾ ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ ਗੱਗੀ ਔਰ ਸਾਡੀ ਪਾਰਟੀ ਦੇ ਬਲਾਕ ਪ੍ਰਧਾਨ ਸਰਦਾਰ ਜੀਮਨ ਸਿੰਘ ਜੀ ਸਹਿਤੋ ਕੇ ਇਸ ਤੋਂ ਇਲਾਵਾ ਸਾਡੇ ਪਾਰਟੀ ਦੇ ਬਹੁਤ ਸਾਰੇ ਆਗੂ ਸਹਿਬਾਨ ਔਰ ਪਿੰਡ ਵਾਸੀ ਬਕਾਇਦਾ ਤੌਰ ਤੇ ਵਧਾਈ ਦੇਣ ਪਹੁੰਚੇ ਨੇ ਮੈਂ ਸਾਰਿਆਂ ਨੂੰ ਜਿੱਥੇ ਵਧਾਈ ਦਿੰਦਾ ਉੱਥੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ ਔਰ ਮੈਂ ਕਾਮਨਾ ਕਰਦਾ ਕਿ ਜਸਕਰਨ ਸਿੰਘ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੀਆਂ ਪ੍ਰਾਪਤੀਆਂ ਹਾਸਲ ਕਰੇ ਔਰ ਜਿਸ ਤਰ੍ਹਾਂ ਐਸਚੋ ਸਾਹਿਬ ਨੇ ਦੱਸਿਆ ਕਿ ਇਸ ਗਰਾਊਂਡ ਨੂੰ ਅਸੀਂ 59 ਲੱਖ ਰੁਪਏ ਨਾਲ ਬਹੁਤ ਖੂਬਸੂਰਤ ਬਣਾਉਣਾ ਚਾਹੁੰਦੇ ਆਂ ਔਰ ਆਉਣ ਵਾਲੇ ਕੋਈ ਸਮੇਂ ਦੇ ਵਿੱਚ ਇਹ ਬੜਾ ਖੂਬਸੂਰਤ ਗਰਾਊਂਡ ਬਣ ਚੁੱਕਾ ਕੰਮ ਇਹਦਾ ਸ਼ੁਰੂ ਹੋ ਚੁੱਕਾ ਔਰ ਮੈਂ ਕਾਮਨਾ ਕਰਦਾ ਉਮੀਦ ਕਰਦਾ ਤੇ ਪ੍ਰਮਾਤਮਾ ਕਰੇ ਕਿ ਹਰ ਘਰ ਦੇ ਵਿੱਚ ਇਸ ਗਰਾਊਂਡ 'ਚੋਂ ਜਸਕਰਨ ਸਿੰਘ ਪੈਦਾ ਹੋਵੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਬਈ ਖੁਸ਼ੀ ਦਾ ਜ਼ਿਕਰ ਕਰੀਏ ਤਾਂ ਚਾਈ ਨਹੀਂ ਚੱਕਿਆ ਜਾਂਦਾ। ਇਹ ਗੱਲ ਕਰੀਏ ਸਾਡਾ ਭਰਾ ਪੂਰੇ ਦੁਨੀਆ ਦੇ ਵਿੱਚ ਨਾਂ ਚਮਕਾ ਕੇ ਆਇਆ। ਤੇ ਵਧਾਈ ਦੇ ਪਾਤਰਾ ਜੀ ਸਰਦਾਰ ਡਾਕਟਰ ਮਿੱਟੂ ਸਿੰਘ ਜੀ ਉਹਨਾਂ ਦਾ ਪਰਿਵਾਰ ਤੇ ਸਾਡੇ ਪਰਿਵਾਰ ਨਾਲ ਕੋਈ ਫਰਕ ਹੀ ਨਹੀਂ ਇੱਕ ਪਰਿਵਾਰ ਹੀ ਆ ਅਸੀਂ ਜਿਸ ਕਾਰਨ ਸਿੰਘ ਦਾ ਨੂੰ ਫੇਰ ਦੁਰੀਆਂ ਬਹੁਤ ਬਹੁਤ ਵਧਾਈਆਂ ਦਿੰਨੇ ਆ ਪਹਿਲਾਂ ਤਾਂ ਆਪਣੇ ਜਾਨੀ ਕਿ ਐਸਐਚਓ ਸਾਹਿਬ ਨੇ ਵੀ ਵਧਾਈਆਂ ਦਿੱਤੀਆਂ। ਤੇ ਸਰਦਾਰ ਮਨਜੀਤ ਸਿੰਘ ਐਮਐਲਏ ਸਾਹਿਬ ਨੇ ਵੀ ਬਹੁਤ ਵਧੀਆ ਸ਼ਬਦਾਂ ਦੇ ਵਿੱਚ ਇਹਨਾਂ ਦਾ ਜ਼ਿਕਰ ਕਰਿਆ ਤੇ ਫਿਰ ਆਪਣੇ ਪਿੰਡ ਦੇ ਸਰਪੰਚ ਹਰਪ੍ਰੀਤ ਸਿੰਘ ਗੀਜੀ ਜੀ ਸਾਰੀ ਪੰਚਾਇਤ ਜੀ ਕੋਲਾ ਸਿੰਘ ਮੈਂਬਰ ਜੀ ਤੇ ਸਰਦਾਰ ਸੇਵਕ ਸਿੰਘ ਸਾਫ ਦਾ ਸਰਪੰਚ ਸਾਰਿਆਂ ਨੇ ਹੀ ਜ਼ਿਕਰ ਕਰਿਆ ਤੇ ਸਾਡੇ ਘਰ ਘਰ ਦੇ ਵਿੱਚ ਜਿੱਦਣ ਇਹਨਾਂ ਦੀ ਵੀਡੀਓ ਆਈ ਹਰੇਕ ਬੰਦੇ ਨੇ ਦੇਖਿਆ ਤੇ ਕਈ ਬੰਦਿਆਂ ਨੇ ਕਮੈਂਟ ਕਰੇ ਬਾਹਰਲੇ ਦੇਸਾਂ 'ਚੋਂ ਬੈਠ ਕੇ ਵੀ ਇਹ ਲੜਕਾ ਪਿੰਡੋਂ ਬਾਹਰ ਰਹਿੰਦਾ ਜੌਬ ਕਰਦਾਗਾ ਤੇ ਐਸ ਟਾਈਮ ਇਹ ਜਲੰਧਰ ਜੋਬ ਕਰਦਾ ਸੀ ਇਸ ਕਰਕੇ ਜਲੰਧਰ ਜੋਬ ਕਰਦਾ ਉੱਥੇ ਉਸ ਕਰਕੇ ਪੈਂਟ ਦੇ ਵਿੱਚ ਬਹੁਤ ਘੱਟ ਇਹਨਾਂ ਦਾ ਹਣ ਜਾਣਿਆ ਸੀ ਤੇ ਜਾਨੀ ਕਿ ਵੀਡੀਓ ਦੇਖ ਕੇ ਹਰੇ ਘਰ ਦੇ ਵਿੱਚ ਗੱਲ ਚੱਲੀ ਵੀ ਇਹ ਲੜਕਾ ਪੈਂਟ ਦੇ ਵਿੱਚ ਇੱਕ ਇਹਨਾਂ ਦਾ ਸਨਮਾਨਤ ਕੀਤਾ ਜਾਵੇ ਅੱਜ ਪੈਂਟ ਨੇ ਪੈਂਟ ਪਹੁੰਚਣ ਤੇ ਇਹਨਾਂ ਦਾ ਸਟੇਡੀਅਮ ਦੇ ਵਿੱਚ ਸਨਮਾਨਤ ਕੀਤਾ ਸਾਰੇ ਜੀ ਤੇ ਦਿਲਵਾਗ ਸਵੇਰ ਦੀਆਂ ਤਿਆਰੀਆਂ ਵਿੱਚ ਲੱਗੇ ਹੋਏ ਸੀ ਕਿੰਨਾ ਦੋਸਤਾਂ ਦਾ ਯੋਗਦਾਨ ਰਿਹਾ ਉਸ ਦੇ ਵਿੱਚ ਐਸ ਦੇ ਵਿੱਚ ਜੀ ਸਾਊਥ ਤੋਂ ਵੱਡਾ ਯੋਗਦਾਨ ਤਾਂ ਪਿੰਡ ਦੀ ਪੰਚਾਇਤ ਦਾ ਜੀ ਫਿਰ ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਮੇਰੇ ਖਾਸ ਦੋਸਤ ਬਖਤਾਰ ਸਿੰਘ ਦਾ ਇਹਨਾਂ ਦਾ ਜਗਤਾਰ ਸਿੰਘ ਜੀ ਤੇ ਬਾਕੀ ਮੈਂਬਰ ਸਾਹਿਬ ਪੋਲਾ ਸਿੰਘ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਨੇ ਦਿਨ ਦੇ ਵਿੱਚ ਅਜੇ ਘੱਟੋ ਘੱਟ 10 ਸਾਰੀ ਫੋਨ ਕਰਿਆ ਜੀ ਤੇ ਸਾਰੇ ਪਿੰਡ ਦਾ ਹੀ ਯੋਗਦਾਨ ਆ ਬਾਈ ਸਾਰੇ ਪਿੰਡ ਦਾ ਹੀ ਯੋਗਦਾਨ ਆ ਤੇ ਕੀ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਹੀ ਇਹ ਜਿਹੜਾ ਹਰਕਰਾਂ ਰੱਖੀਏ ਚੱਲ ਜਣਾ ਸਾਡਾ ਸੈਦੋ ਪਿੰਡ ਨੂੰ ਲੋਕ ਸਰਚ ਕਰਿਆ ਕਰਨਗੇ ਬਾਈ ਕਿਹੜੇ ਜ਼ਿਲ੍ਹੇ ਚ ਸਾਨੂੰ ਭਰਾ ਤੇ ਇੰਨਾ ਮਾਣ ਆ ਕਿ ਸੈਦੋ ਪਿੰਡ ਨੂੰ ਲੋਕ Google ਤੇ ਸਰਚ ਕਰਿਆ ਕਰਨਗੇ ਕਿੱਥੇ ਇਹ ਨmber ਸਾਡਾ ਪਿੰਡ ਦੇ ਨੌਜਵਾਨ ਨੇ ਕਿਹੜੀ ਦੁਨੀਆ ਦੇ ਵਿੱਚ ਨਾ ਚੁੱਕਾਵੇ ਕੀ ਕਹਿਣਾ ਚਾਹੀਦਾ ਪਹਿਲਾਂ ਤਾਂ ਵਾਇਗੁਰਜੀ ਦਾ ਸਵਾਲ ਤੋਂ ਫਿਰ ਵਾਇਗੁਰਜੀ ਦੇ ਪਾਸ ਸਦਾ ਡਾਕਟਰ ਮੀਤੂ ਸਿੰਘ ਜੀ ਉਹਨਾਂ ਦਾ ਲੜਕਾ ਅਸ਼ਕਰਨ ਸਿੰਘ ਜੀ ਅਸੀਂ ਸਾਡੇ ਪਿੰਡ ਤੋਂ ਜੀ ਚਾ ਨਹੀਂ ਚੱਕਿਆ ਜਾਂਦਾ ਇੰਨੀ ਉਤਸ਼ਾਹ ਘਰ ਘਰ ਦੇ ਵਿੱਚ ਮੋਬਾਈਲਾਂ ਦੇ ਵਿੱਚ ਬੱਚੇ ਦੇਖਦੇ ਆ ਕਿ ਕੌਣ ਆ ਕੌਣ ਆ ਕਿੱਥੇ ਗੇਮ ਖੇਡ ਕੇ ਆ ਬੱਚਾ ਫਿਰ ਸਾਰਿਆਂ ਨੂੰ ਦੱਸਿਆ ਜੀ ਇਹ ਆਪਣੇ ਘਰ ਦਾ ਬੱਚਾ ਪਿੰਡ ਦਾ ਬੱਚਾ ਅੱਜ ਸਮੁੱਚੇ ਸਾਰੇ ਪਿੰਡ ਨੇ ਸੂਚੀ ਪੰਚਾਇਤ ਨੇ ਇਹਦਾ ਸਪੈਸ਼ਲ ਸਨਮਾਨ ਕੀਤਾ ਜੀ ਪਿੰਡ ਸੈਦੋ ਕੇ ਸਟੇਡੀਅਮ ਵਿੱਚ ਜੀ ਅਸੀਂ ਡਾਕਟਰ ਮੀਤੂ ਸਿੰਘ ਜੀ ਬਹੁਤ-ਬਹੁਤ ਵਧਾਈਆਂ ਦਿੰਦੇ ਆ ਜੀ ਗਾਂ ਤੋਂ ਵੀ ਇਹ ਇਦੋਂ ਵੀ ਤਰੱਕੀਆਂ ਵਾਸੀ ਜੀ ਐਸ ਐਚ ਓ ਦਾ ਪਰਮ ਸਤਿਕਾਰ ਜੋ ਸਾਡੇ ਇਲਾਕੇ ਦੀ ਸ਼ਾਨ ਐਮ ਐਲ ਏ ਸਾਹਿਬ ਸਰਦਾਰ ਮਨਜੀਤ ਸਿੰਘ ਬਲਾਸਪੁਰ ਪਿੰਡ ਸਦੋਕੇ ਦੇ ਸਰਪੰਚ ਸਾਹਿਬ ਬਾਈ ਜੀ ਜੀਵਨ ਜੀ ਸਮੁੱਚੀ ਪੰਚਾਇਤ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸਾਡੇ ਸਰਦਾਰ ਜਸਕਰਨ ਸਿੰਘ ਜਸਕਰਨ ਸਿੰਘ ਜਿਸ ਪੁੱਤਰ ਸਰਦਾਰ ਮਿੱਠੂ ਸਿੰਘ ਪਿੰਡ ਸੈਦੋਕੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੇ ਆਪਣਾ ਆਪਣੇ ਇਲਾਕੇ ਦਾ ਔਰ ਪੰਜਾਬ ਦਾ ਹੀ ਨਹੀਂ ਬਲਕਿ ਸਮੁੱਚੇ ਭਾਰਤ ਦਾ ਹਿੰਦੂਸਤਾਨ ਦਾ ਨਾਮ ਰੋਸ਼ਨ ਕੀਤਾ ਹੈ ਵਿਦੇਸ਼ ਵਿੱਚ ਜਾ ਕੇ ਇਹਨਾਂ ਨੇ ਇੱਕ ਗੇਮ ਹੈ ਜਿਹੜੀ ਉਹਦੇ ਵਿੱਚੋਂ ਜਿੱਤ ਹਾਸਲ ਕੀਤੀ ਹੈ ਮੈਂ ਇੱਕ ਗੱਲ ਇਸ ਦਾਅਵੇ ਨਾਲ ਕਹਿ ਰਿਹਾ ਕਿ ਇਹ ਇਲਾਕਾ ਗੁਰੂਆਂ ਪੀਰਾਂ ਦੀ ਚਰਨਛੋਪਾ ਪ੍ਰਾਪਤ ਇਲਾਕਾ ਹੈ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਸ਼ੇਮੇਗੋੜ ਹਰਕਬਿੰਦਰ ਸਾਹਿਬ ਅਤੇ ਹੋਰ ਵੀ ਗੁਰੂ ਪੀਰ ਪੈਗੰਬਰ ਇਸ ਇਲਾਕੇ ਦੇ ਵਿੱਚ ਆਏ ਨੇ ਉਹਨਾਂ ਨੇ ਇਸ ਇਲਾਕੇ ਨੂੰ ਬੜਾ ਸਤਿਕਾਰ ਦਿੱਤਾ ਮਾਨ ਦਿੱਤਾ ਖਾਸ ਕਰਕੇ ਸੈਧੋ ਕੇ ਪਿੰਡ ਨੂੰ ਐਮਐਲਏ ਸਾਹਿਬ ਜ਼ਿਕਰ ਕਰ ਰਹੇ ਸੀ ਕਿ ਇੱਥੋਂ ਮਵਰ ਹੋਇਆ ਵੀ ਇੱਥੋਂ ਦੇ ਪਲੇਅਰ ਪੈਦਾ ਹੁੰਦੇ ਨੇ ਗਰਾਊਂਡ ਦੀ ਗੱਲ ਚੱਲ ਰਹੀ ਸੀ ਸਰਪੰਚ ਸਾਹਿਬ ਨੇ ਇਹ ਪ੍ਰੈਫਰ ਕੀਤਾ ਕਿ ਐਮਐਲਏ ਸਾਹਿਬ ਨੇ ਸਾਨੂੰ ਕਿੰਨੇ ਦੀ ਗ੍ਰਾਂਟ ਜੀ 59 ਲੱਖ 59 ਲੱਖ ਦੀ ਗ੍ਰਾਂਟ ਹੈ ਜਿਹੜੀ ਉਹ ਪਿੰਡ ਸੈਧੋ ਕੇ ਦੇ ਇਸ ਸਟੇਡੀਅਮ ਨੂੰ ਦਿੱਤੀ ਹੈ ਵੇਖੋ ਕਿੰਨਾ ਹਰਿਆ ਭਰਿਆ ਹੈ ਤੇ ਸ਼ਾਮ ਦੇ ਵੇਲੇ ਨੌਜਵਾਨ ਨੇ ਜਿਹੜੇ ਕਿੱਡਿਓ ਪਲੇਅਰ ਖੜੇ ਨੇ ਇਹ ਚੰਗੇ ਬਾਗਾਂ ਨਾਲ ਹੀ ਇਹੋ ਜੇ ਕੰਮ ਆਉਂਦੇ ਨੇ ਇੱਕ ਮੈਂ ਹੋਰ ਗੱਲ ਕਹਿਣੀ ਚਾਹਣਾ ਇਸ ਮਾਧਿਅਮ ਦੇ ਰਾਹੀਂ ਬਈ ਆਮ ਤੌਰ ਤੇ ਦੁਨੀਆਦਾਰੀ ਦੇ ਵਿੱਚ ਜਿਹੜੀ ਕੋਈ ਗੱਲ ਕਿਸੇ ਦੇ ਨੁਕਸਾਨ ਦੇ ਹੋਵੇ ਜਾਂ ਮੰਨ ਲਓ ਕੋਈ ਉਹੋ ਜੀ ਹੋਵੇ ਉਹਦੇ ਉਹਦੀ ਪਰਫੁੱਲ ਤਫਤ ਲੋਕ ਕਰਦੇ ਆ ਦੀ ਇਦਾਂ ਹੋ ਗਿਆ ਜੀ ਨਸ਼ਾ ਹੋ ਗਿਆ ਜੀ ਇਹ ਹੋ ਗਿਆ ਜੀ ਉਹ ਹੋ ਗਿਆ ਜੀ ਦੇਖੋ ਨਸ਼ੇ ਪਹਿਲਾਂ ਵੀ ਹੈਗੇ ਸਨ ਨਸ਼ਿਆਂ ਦੀ ਰੋਕਥਾਮ ਕਰਨਾ ਸਰਕਾਰਾਂ ਦਾ ਫਰਜ ਹੈ ਸਰਕਾਰਾਂ ਦੀ ਡਿਊਟੀ ਹੈ ਤੇ ਹੁਣ ਵੀ ਅਸੀਂ ਜਿਹੜੇ ਹੈਗੇ ਨਸ਼ਿਆਂ ਦੀ ਰੋਕਥਾਮ ਲੱਗੇ ਹੋਇਆ ਪਿੰਡ ਸੈਦੋਕੇ ਦੇ ਬਾਰੇ ਜਿਹੜਾ ਆਪਾਂ ਇਤਿਹਾਸਕ ਤੌਰ ਤੇ ਸੁਣਿਆ ਕਿ ਵਕਿਆ ਹੀ ਇਥੋਂ ਦੇ ਪਲੇਅਰ ਨੇ ਕਬੱਡੀ ਦੇ ਪਲੇਅਰ ਨੇ ਸੋ ਅੱਜ ਬੜੇ ਮਾਣ ਵਾਲੀ ਗੱਲ ਐ ਐਮਐਲਏ ਸਾਹਿਬ ਤੇ ਸਰਪੰਚ ਸਾਹਿਬ ਤੇ ਉਹਨਾਂ ਦੇ ਪਿਤਾ ਜੀ ਸਮੁੱਚੀ ਪੰਚਾਇਤ ਸਮੁੱਚਾ ਨਗਰ ਮੈਂ ਆਪਣੇ ਵੱਲੋਂ ਔਰ ਆਪਣੇ ਵਿਭਾਗ ਵੱਲੋਂ ਮਾਨਜੋਗ ਐਸਐਸਪੀ ਸਾਹਿਬ ਸ੍ਰੀ ਅਜੇ ਗੰਦੀ ਜੀ ਆਈਪੀਐਸ ਐਸਐਸਪੀ ਮੋਗਾ ਸਾਹਿਬ ਵੱਲੋਂ ਡੀਐਸਪੀ ਸਾਹਿਬ ਸ੍ਰੀ ਅਨਵਰੇ ਡੀਐਸਪੀ ਨਿਹਾਲ ਸਿੰਘ ਵਾਲਾ ਵੱਲੋਂ ਇਸ ਪਰਿਵਾਰ ਨੂੰ ਇਸ ਬੱਚੇ ਨੂੰ ਔਰ ਐਮਐਲਏ ਸਾਹਿਬ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ ਔਰ ਇਹਨੂੰ ਵੇਖ ਕੇ ਸਾਡੇ ਹੋਰ ਜਿਹੜੇ ਨੌਜਵਾਨ ਨੇ ਉਹ ਵੀ ਉਤਸ਼ਾਹਿਤ ਹੋਣਗੇ ਪ੍ਰੇਰਿਤ ਹੋਣਗੇ ਕਿ ਉਹ ਬੜੀ ਵਧੀਆ ਤਰ੍ਹਾਂ ਦੀਆਂ ਗੇਮਾਂ ਕਰਨਗੇ ਤਾਂ ਜੋ ਪੰਜਾਬ ਪੰਜਾਬੀਅਤਾ ਔਰ ਜਿਹੜੇ ਸਾਡਾ ਸ਼ੁਰੂ ਤੋਂ ਲੈ ਕੇ ਚੰਗਾ ਸਦੀਲ ਸਰੀਰ ਜਿਹੜਾ ਚੜ੍ਹਦੀ ਕਲਾ ਵਾਲਾ ਹੈ ਤੇ ਉਹਦਾ ਨਾਮ ਜਿਹੜਾ ਲਗ ਰੂ ਤਰ ਬਣਿਆ ਰਵੇ ਇੰਨੀਆਂ ਕੁ ਮੇਦੀਆਂ ਕਰਦਾ ਚਮੰਦਾ ਜੱਜਗਾ ਵਾਹਿਗੁਰੂ ਜੀ ਕਾ ਖਾਲਸਾ ਹੈ ਤੇ ਐਮ ਐਲ ਸਾਹਿਬ ਨੂੰ ਰਿਕਵੈਸਟ